ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੈਰਾ ਰਚਨਾ ਸਦਾਚਾਰ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਪੈਰਾ ਰਚਨਾ ਸਦਾਚਾਰ।
ਸਦਾਚਾਰ। ਇੱਕ ਸਮਾਜਿਕ ਜੀਵ ਹੋਣ ਦੇ ਨਾਤੇ ਮਨੁੱਖ ਨੂੰ ਕੁਝ ਸਮਾਜਿਕ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਸਮਾਜ ਦੀਆਂ ਇਹਨਾਂ ਸੀਮਾਵਾਂ ਵਿੱਚ ਸੱਚ, ਅਹਿੰਸਾ, ਦਾਨ, ਨਿਮਰਤਾ ਅਤੇ ਚੰਗੇ ਚਰਿੱਤਰ ਦੇ ਗੁਣ ਹਨ। ਜੇਕਰ ਅਸੀਂ ਇਹਨਾਂ ਸਾਰੇ ਗੁਣਾਂ ਨੂੰ ਇੱਕ ਨਾਮ ਨਾਲ ਪੁਕਾਰਨਾ ਚਾਹੁੰਦੇ ਹਾਂ ਤਾਂ ਇਹ ਸਾਰੇ ਸਦਾਚਾਰ ਦੇ ਅਧੀਨ ਆਉਂਦੇ ਹਨ। ਸਦਾਚਾਰ ਇੱਕ ਅਜਿਹਾ ਸ਼ਬਦ ਹੈ ਜਿਸ ਵਿੱਚ ਸਮਾਜ ਦੇ ਸਾਰੇ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ ਹੈ। ਇਸ ਲਈ ਸਮਾਜਿਕ ਪ੍ਰਣਾਲੀ ਲਈ ਸਦਾਚਾਰ ਦੀ ਬਹੁਤ ਮਹੱਤਤਾ ਹੈ। ਸਦਾਚਾਰ ਸ਼ਬਦ ਦਾ ਅਰਥ ਹੈ ਸੁੱਚਾ ਅਤੇ ਸੱਚਾ ਆਚਰਣ, ਭਾਵ ਜੀਵਨ ਜਿਉਣ ਦਾ ਸਹੀ ਸਲੀਕਾ, ਜਿਸ ਵਿੱਚ ਸੱਚ ਦਾ ਤਾਲਮੇਲ ਹੋਵੇ ਅਤੇ ਜਿਸ ਵਿੱਚ ਕੁਝ ਵੀ ਝੂਠ ਨਹੀਂ ਕਿਹਾ ਜਾਂਦਾ। ਸਦਾਚਾਰ ਸੰਸਾਰ ਵਿੱਚ ਸਭ ਤੋਂ ਉੱਤਮ ਚੀਜ਼ ਹੈ। ਇਸ ਦੀ ਤੁਲਨਾ ਅਸੀਂ ਹੋਰ ਕਿਸੇ ਵਸਤੂ ਨਾਲ ਨਹੀਂ ਕਰ ਸਕਦੇ। ਇਹ ਰੌਸ਼ਨੀ ਦਾ ਸਦੀਵੀ ਸਰੋਤ ਹੈ। ਇਸ ਨਾਲ ਸਰੀਰ ਤੰਦਰੁਸਤ, ਮਨ ਸ਼ੁੱਧ ਅਤੇ ਮਨ ਪ੍ਰਸੰਨ ਰਹਿੰਦਾ ਹੈ। ਨੇਕੀ, ਉਮੀਦ ਅਤੇ ਵਿਸ਼ਵਾਸ ਦਾ ਇੱਕ ਵੱਡਾ ਫੰਡ ਹੈ। ਇੱਕ ਸਦਾਚਾਰੀ ਮਨੁੱਖ ਸੰਸਾਰ ਵਿੱਚ ਕੋਈ ਵੀ ਚੰਗੀ ਚੀਜ਼ ਪ੍ਰਾਪਤ ਕਰ ਸਕਦਾ ਹੈ ਅਤੇ ਸਦਾਚਾਰ ਤੋਂ ਬਿਨਾਂ ਉਹ ਤਰੱਕੀ ਨਹੀਂ ਕਰ ਸਕਦਾ। ਚਰਿੱਤਰ ਹੀ ਇੱਕ ਸਦਾਚਾਰ ਵਿਅਕਤੀ ਦੀ ਤਾਕਤ ਹੈ। ਕੋਈ ਵੀ ਚੰਗਾ ਕੋਈ ਵੀ ਚੰਗਾ ਕੰਮ ਨੇਕੀ ਜਾਂ ਚਰਿੱਤਰ ਤੋਂ ਬਿਨਾਂ ਨਹੀਂ ਹੋ ਸਕਦਾ। ਜੋ ਸਫਲਤਾ ਇੱਕ ਨੇਕ ਵਿਅਕਤੀ ਪ੍ਰਾਪਤ ਕਰ ਸਕਦਾ ਹੈ, ਇੱਕ ਬਦਕਾਰ ਵਿਅਕਤੀ ਕਦੇ ਵੀ ਪ੍ਰਾਪਤ ਨਹੀਂ ਕਰ ਸਕਦਾ। ਨੇਕੀ ਦਾ ਪਾਲਣ ਨਾ ਕਰਨ ਵਾਲਾ ਵਿਅਕਤੀ ਸਮਾਜ ਵਿੱਚ ਨਫ਼ਰਤ ਪੈਦਾ ਕਰਦਾ ਹੈ। ਉਹ ਹਮੇਸ਼ਾ ਬਿਮਾਰੀਆਂ ਤੋਂ ਪੀੜਤ ਰਹਿੰਦਾ ਹੈ ਅਤੇ ਉਸ ਦੀ ਉਮਰ ਵੀ ਛੋਟੀ ਹੁੰਦੀ ਹੈ। ਇੱਕ ਸਦਾਚਾਰਹੀਣ ਵਿਅਕਤੀ ਆਪਣੇ ਆਪ ਨੂੰ, ਸਮਾਜ ਅਤੇ ਦੇਸ਼ ਨੂੰ ਹਮੇਸ਼ਾ ਹੇਠਾਂ ਲੈ ਕੇ ਜਾਂਦਾ ਹੈ। ਅਜਿਹੇ ਲੋਕਾਂ ਨੂੰ ਨਾ ਤਾਂ ਇਸ ਸੰਸਾਰ ਵਿੱਚ ਸੁੱਖ ਮਿਲਦਾ ਹੈ ਅਤੇ ਨਾ ਹੀ ਪਰਲੋਕ ਵਿੱਚ ਮੁਕਤੀ ਮਿਲਦੀ ਹੈ। ਸਦਾਚਾਰ ਸ਼ਬਦ ਦੀ ਮਹੱਤਤਾ ਇੰਨੀ ਜ਼ਿਆਦਾ ਹੈ ਕਿ ਇਸ ਨੂੰ ਭੁਲਾਇਆ ਨਹੀਂ ਜਾ ਸਕਦਾ। ਸਦਾਚਾਰ ਆਚਰਣ ਦੀ ਗੱਲ ਹੈ, ਬੋਲਣ ਦੀ ਨਹੀਂ। ਸਦਾਚਾਰ ਸਦਾ ਚੁੱਪ ਰਹਿੰਦਾ ਹੈ। ਵਿਦਿਆਰਥੀ ਜੀਵਨ ਸਮੁੱਚੇ ਜੀਵਨ ਦਾ ਆਧਾਰ ਹੈ। ਇਸ ਲਈ ਇਸ ਜੀਵਨ ਦੀ ਨੀਂਹ ਨੂੰ ਨਿਮਰਤਾ, ਦਾਨ, ਚੰਗੇ ਚਰਿੱਤਰ, ਸੱਚਾਈ ਆਦਿ ਨਾਲ ਮਜ਼ਬੂਤ ਕਰਨਾ ਚਾਹੀਦਾ ਹੈ।
ਸਦਾਚਾਰ ਦੀ ਪਾਲਣਾ ਕਰਨ ਲਈ ਸਾਨੂੰ ਹਮੇਸ਼ਾ ਮਾੜੇ ਮਾਹੌਲ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਮਾੜੇ ਮਾਹੌਲ ਵਿੱਚ ਰਹਿੰਦਿਆਂ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਇਸ ਦੇ ਪ੍ਰਭਾਵ ਤੋਂ ਬਚ ਨਹੀਂ ਸਕਦੇ। ਸਦਾਚਾਰ ਲਈ ਸਾਨੂੰ ਚੰਗੀ ਸਿਹਤ ਵਿੱਚ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੀਦਾ ਹੈ। ਆਪਣੀ ਸਮਾਜ ਅਤੇ ਕੌਮ ਦੀ ਤਰੱਕੀ ਲਈ ਸਦਾਚਾਰ ਜ਼ਰੂਰੀ ਹੈ ਅਤੇ ਚੰਗਾ ਚਰਿੱਤਰ ਹੀ ਸਦਾਚਾਰ ਹੈ, ਜਿਸ ਦੀ ਹਰ ਪਲ ਰਾਖੀ ਕਰਨਾ ਸਾਡੀ ਜ਼ਿੰਮੇਵਾਰੀ ਹੈ। ਨੇਕੀ ਮਨੁੱਖ ਨੂੰ ਉਚਿਆਰਾਪਣ ਪ੍ਰਦਾਨ ਕਰਦੀ ਹੈ।